ਉਤਰਾ ਹੀ ਠੀਕ ਕਾਇਮ ਕੰਮ
ਸੇਮ ਅੱਜ ਜਮਾ ਗਿਆ
ਸਟੇਸ਼ਨ ਹੈ ਨਾ ਫਿਰ।
ਕਿਆ ਬਾਤ
ਜਦੋਂ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਹੁਣ ਚੰਡੀਗੜ੍ਹ ਕਰਿਆ ਸੀ, ਫਿਲਮ ਵੀ ਬਣ ਗਈ ਤੇ ਚਲੋ ਟੌਪ ਲੰਬੇ ਤੇ ਮੈਂ ਸੋਚਿਆ ਕਿ ਆਪਾਂ ਜਵਾਨੀ ਜਵਾਨੀ ਦੀ ਗੱਲ ਕਰ ਰਹੇ ਹਾਂ, ਇੱਥੇ ਕਰੀਏ।
ਹੈ। ਦੋਸਤੋ, ਪੰਜਾਬੀ ਟੇਸ਼ਨ ਤੇ ਤੁਸੀਂ ਜੁੜੇ ਹੋ ਤੇ ਮੈਂ ਜੱਸੀ ਬੜੈਚ। ਅੱਜ ਤੁਹਾਨੂੰ ਬੜੀ ਬੁਲੰਦ ਆਵਾਜ਼ ਨਾਲ ਤੁਹਾਨੂੰ ਮਿਲਾਵਾਂਗੇ। ਜੇ ਮੈਂ ਕਹਾਂ ਕਿ ਪੁਰਾਣੇ ਖੁੰਡੇ ਤਾਂ ਗੱਲ ਛੋਟੀ ਹੋਏਗੀ, ਕਿਉਂਕਿ ਅੱਜ ਵੀ ਮਤਲਬ ਤਾਂ ਲੱਗਦਾ ਵੀ ਪੁਰਾਣੇ ਨਹੀਂ ਨਵੇਂ ਨੇ। <laughs> ਬਾਈ ਹਰਦੀਪ ਜੀ ਸਾਡੇ ਨਾਲ ਮੌਜੂਦ ਨੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਸੀ ਜੀ, ਗੱਡੀ ਆ ਗਈ ਹੈ ਸਟੇਸ਼ਨ ਤੇ, ਪਰਾਂ ਹਟ ਵੇ ਬਾਬੂ, ਮੈਨੂੰ ਜੱਸੀ ਨੇ ਵੇਖਣ ਦੇ।
ਆਏ ਹਾਏ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਜਿੱਦਾਂ ਦਾ ਗਾਣੇ ਦਾ ਟਾਈਟਲ, ਮੈਨੂੰ ਲੱਗਦਾ ਭਾਈ ਤੁਸੀਂ ਤੁਸੀਂ ਖੁਦ ਨੂੰ ਆਪਣੇ ਆਪ ਨੂੰ ਵੇਖਿਆ ਹੋਣਾ, ਨਹੀਂ ਯਾਰ ਇਹ ਗਾਣਾ ਆਪਣੇ ਲਈ ਕਰੀਏ।
Thank you. ਕੁਦਰਤੀ ਮੇਰੀ ਝੋਲੀ 'ਚ ਗੀਤ ਹੀ ਉਹੋ ਜਿਹੇ ਪੈਂਦੇ ਆ ਕਿ ਜਿਹਨਾਂ ਨਾਲ ਸੱਚ ਆਪਣੇ ਇੱਕ ਸਮਾਜ ਨੂੰ ਸੇਧ ਮਿਲਦੀ ਹੈ, ਆਪਣੇ ਯੰਗਸਟਰ ਨੂੰ ਸੇਧ ਮਿਲਦੀ ਹੈ, ਆਪਣੇ ਕਲਚਰ ਨੂੰ ਸੇਧ ਮਿਲਦੀ ਹੈ। ਮੇਰੀ ਸ਼ੁਰੂ ਤੋਂ ਕੋਸ਼ਿਸ਼ ਇਹੀ ਰਹੀ ਹੈ ਪੰਤਾਲੀ ਪੰਜਾਹ ਸਾਲ ਤੋਂ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਕਿ ਜੋ ਵੀ ਆਪਣੀ ਪਰਸੈਂਟੇਜ ਨੂੰ ਮੈਨੂੰ ਚੰਗਾ ਲੱਗਦਾ ਮੈਂ ਉਹੀ ਚੀਜ਼ ਗਾਉਂਦਾ, ਕਿ ਦੌੜ ਵੱਡੀ ਨਹੀਂ ਹੈਗੀ। ਅਸੀਂ ਇੰਨਾ ਕੁਛ ਗਾ ਲਿਆ, ਪਰ ਇੱਕ ਸੱਚੇ ਪਾਤਸ਼ਾਹ ਦੀ ਕਿਰਪਾ ਏਡੀ ਹੈ, ਜਿੱਥੋਂ ਲੰਘੀਦਾ ਨਾ ਲੋਕ ਅੱਜ ਵੀ ਕਹਿੰਦੇ ਉਹ ਬਾਈ ਹਰਦੀਪ ਜਾਂਦਾ। ਇਹੀ ਚੀਜ਼ ਚਾਹੀਦੀ ਹੈ ਸਿਹਤ ਦੇ ਨਾਲ ਨਾਲ।
ਅੱਛਾ ਨਾ, ਆਪਣੇ ਅੱਜ ਦੇ ਟਾਈਮ 'ਚ ਤੁਸੀਂ ਆਪਣੇ ਆਪ ਨੂੰ ਸਥਾਪਿਤ ਰੱਖਿਆ, ਨਹੀਂ ਕਹਿੰਦੇ ਨੇ ਵੀ ਯਾਰ ਉਹ ਟਾਈਮ ਗਿਆ, ਉਦਾਂ ਦਾ ਜਨਰ ਹੋਰ ਸੀਗਾ, ਹੁਣ ਹੋਰ ਚੀਜ਼ਾਂ ਚੱਲਦੀਆਂ ਨੇ, ਪਰ ਤੁਸੀਂ ਅੱਜ ਵੀ ਆਪਣੇ ਆਪ ਨੂੰ ਸਥਾਪਿਤ ਰੱਖਿਆ, ਅੱਜ ਵੀ ਤੁਸੀਂ ਉਸੇ ਦੌਰ ਦੇ ਵਿੱਚ ਪੂਰੀ ਤਰ੍ਹਾਂ ਹਿੱਟ ਹੋ, ਉਦਾਂ ਚੱਲ ਰਹੇ ਹੋ, ਕਿੰਨਾ ਕੁ ਔਖਾ ਹੁੰਦਾ ਇੱਦਾਂ?
ਹਾਂਜੀ, ਬਸ ਨਹੀਂ ਤੁਸੀਂ ਕਰਮ ਨਵਾਜ਼ੀ ਹੈ ਨਾ, ਕਰਮ ਕਰੋ, ਸਵੇਰੇ ਉੱਠੋ, ਐਕਸਰਸਾਈਜ਼ ਕਰੋ, ਰਿਆਜ਼ ਕਰੋ, ਜਿਵੇਂ ਹਰਜੀਤ ਗੁੱਡੂ ਜੀ ਦੱਸ ਰਹੇ ਸੀਗੇ, ਠੀਕ ਹੈ ਨਾ। ਇਹ ਕਰਮ ਨਵਾਜ਼ੀ ਗਲੇ ਦੀ ਐਕਸਰਸਾਈਜ਼ ਹੈ। ਜੇ ਆਪਣੀ ਸਿਹਤ ਠੀਕ ਰਹੇਗੀ ਤੇ ਪਰਮਾਤਮਾ ਤੁਹਾਡਾ ਸਾਥ ਦਿੰਦਾ ਹੈ। ਸਾਫ ਸੁ ਪਾਠ ਪੂਜਾ ਕਰੋ, ਨਿਤਨੇਮ ਕਰੋ, ਰਿਆਜ਼ ਕਰੋ, ਉਹ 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 ਚੀਜ਼ਾਂ ਤੁਹਾਨੂੰ ਪੋਜ਼ੀਟਿਵ ਦਿੰਦੀਆਂ। ਜਦੋਂ ਆਪਾਂ ਪੋਜ਼ੀਟਿਵ ਹੋਵਾਂਗੇ ਨਾ ਫਿਰ ਕਿਰਪਾ ਹੁੰਦੀ ਹੈ। ਮੈਂ ਇੱਕ ਇੱਕ ਗੀਤ ਨੂੰ ਦੋ ਦੋ ਸਾਲ ਲਾ ਦਿੰਦਾ। ਹੁਣ ਜਲਦੀ ਤੁਹਾਡੇ ਮਾਧਿਅਮ ਦੱਸਦਾ, ਹੁਣ ਅਗਲੇ ਮੇਰੇ ਗੀਤ ਆ ਰਹੇ ਨੇ, ਉਹ 'ਚ ਸ਼ਮਸ਼ੇਰ ਸੰਧੂ ਹੋਰਾਂ ਦਾ ਗੀਤ ਹੈ, ਦਵਿੰਦਰ ਖੰਨੇ ਹੋਰਾਂ ਦਾ ਗੀਤ ਹੈ। ਇਹ ਇਹ ਹੁਣ ਆਪਾਂ ਜ਼ਿਆਦਾ ਗੈਪ ਨਹੀਂ ਪਾਉਣਾ, ਕਿਉਂਕਿ ਜਿਉਂ ਜਿਉਂ ਉਮਰ ਦੇ ਪੜਾਅ ਵੱਧ ਜਾਣ, ਲੋਕੀ ਸਾਨੂੰ ਚਾਹੁੰਦੇ ਆ, ਚਾਹੁਣ ਵਾਲਿਆਂ ਨੂੰ ਹਰ ਛੇ ਮਹੀਨੇ ਬਾਅਦ ਕੋਸ਼ਿਸ਼ ਹੈ ਕਿ ਇੱਕ ਅੱਧਾ ਗੀਤ ਦੇਈਏ। ਹਾਂ,
ਅੱਛਾ, ਜਦੋਂ ਤੁਸੀਂ ਜ਼ਿਕਰ ਕੀਤਾ ਮੈਨੂੰ ਯਾਦ ਆ ਗਿਆ, ਤੁਸੀਂ ਗਾਣਾ ਗਾਇਆ ਸੀਗਾ ਚੰਡੀਗੜ੍ਹ ਕਰੇ ਆਸ਼ਕੀ, ਉਹਨੂੰ ਰੀਮੈਕਸ ਕੀਤਾ ਗਿਆ, ਤੁਸੀਂ ਕੋਈ ਰਿਗਰੈਟ ਨਹੀਂ ਕੀਤਾ? ਤੁਸੀਂ ਕਿਹਾ ਵੀ ਕੋਈ ਗੱਲ ਨਹੀਂ, ਅੱਜ ਕੱਲ੍ਹ ਤਾਂ ਬੜਾ ਚੀਜ਼ ਹੋਊ ਹੁੰਦਾ, ਸਾਡਾ ਗਾਣਾ ਸੀਗਾ ਉਹਨੂੰ ਐਦਾਂ ਕਰਕੇ ਕੀਤਾ ਗਿਆ।
ਹੁਣ ਚੰਡੀਗੜ੍ਹ ਕਰਿਆ ਸੀ, ਫਿਲਮ ਵੀ ਬਣ ਗਈ ਤੇ ਚਲੋ ਟੌਪ ਲੰਬੇ ਤੇ ਮੈਂ ਸੋਚਿਆ ਕਿ ਆਪਾਂ ਜਵਾਨੀ ਜਵਾਨੀ ਦੀ ਗੱਲ ਕਰ ਰਹੇ ਹਾਂ, ਇੱਥੇ ਕਰੀਏ, ਪਰ ਨਹੀਂ ਮੇਰਾ ਸੁਭਾਅ ਹੀ ਨਹੀਂ, ਆਪਣੇ ਪਰਿਵਾਰ 'ਚ ਨਹੀਂ, ਬਲੱਡ 'ਚ ਨਹੀਂ। ਸਾਡੇ ਗੀਤ ਗਾ ਕੇ ਉੱਧਰਲੇ ਬੱਚੇ ਗਾ ਰਹੇ, ਉਹ ਗੀਤ ਲੋਕ ਗੀਤ ਬਣ ਗਏ, ਫਿਲਮਾਂ ਬਣ ਗਈਆਂ, ਕਿਉਂਕਿ ਪਹਿਲਾਂ ਸੋਚਣਾ ਚਾਹੀਦਾ। ਹੁਣ ਗੀਤਾਂ ਮੇਰੇ ਦੁਬਾਰਾ ਆ ਰਹੇ ਚੰਡੀਗੜ੍ਹ ਕਰੇ ਆਸ਼ਕੀ ਤੇ ਸ਼ਹਿਰ ਪਟਿਆਲੇ ਦੇ ਬਣਾ ਰਹੇ ਆਪਾਂ। ਹਾਂ, ਤੇ ਹੁਣ ਫੋਕਸ ਸੀਗਾ, ਅੱਜ ਗੁਰੂ ਮਹਾਰਾਜ ਕਿਰਪਾ ਕਰੇ ਇਹਨੂੰ ਤੁਹਾਡੇ ਮਾਧਿਅਮ ਨਾਲ ਕਹਿੰਦਾ ਕਿ ਇਹ ਗੀਤ ਨੂੰ ਸੁਣੋ, ਸੁਣ ਕੇ ਫਿਰ ਤੁਸੀਂ ਆਪਣਾ ਜਿਹੜੇ ਬਟਨ ਬੁਟਨ ਦਬਾਉਂਦੇ ਆ ਭਾਈ, ਜੋ ਵੀ ਸਾਨੂੰ ਤਾਂ ਪਤਾ ਨਹੀਂ ਹੈ ਕੀ ਆ, ਤੇ ਉਹਨੂੰ ਦੱਬੋ। ਫਿਰ ਇਹ 'ਚ ਮੈਂ ਆਪਣੇ ਗੀਤ ਬਹੁਤ ਘੱਟ ਸੁਣਦਾ। ਅੱਜ ਜਦੋਂ ਦਾ ਬਣਾਇਆ ਮੈਂ ਸੁਣ ਸੁਣ ਕੇ ਇਹ 'ਚ ਹੋਰ ਕੀ ਕਰ ਸਕਦੇ, ਹੋਰ ਕੀ ਕਰ ਸਕਦੇ। ਅੱਜ ਤੁਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਤਾ, ਮੈਨੂੰ ਲੱਗਦਾ ਆਈ I hope so ਕਿ
ਬਈ ਅੱਜ ਦੇ ਟਾਈਮ ਤੁਸੀਂ ਕੀ ਸੁਣਦੇ ਹੋ, ਮਤਲਬ ਤੁਹਾਡਾ ਫੇਵਰੇਟ?
ਨਹੀਂ, ਮੈਂ ਅਸੀਂ ਉਹੀ ਪੁਰਾਣੇ ਬੰਦਿਆਂ ਨੂੰ ਸੁ- ਅਹ ਨੁਸਰਤ ਸਾਹਿਬ ਨੂੰ ਸੁਣ ਲਿਆ, ਸਾਡੇ ਲੈਜੈਂਡ ਨੇ ਮੇਰੇ ਹਮ ਹਮ ਸਫਰ ਸਾਥੀ ਨੇ ਗੁਰਦਾਸ ਭਾਈ ਨੂੰ ਸੁਣ ਲਿਆ, ਸਰਦੂਲ ਭਾਈ ਨੂੰ ਸੁਣ ਲਿਆ, ਹੰਸ ਭਾਈ ਸੁਰੀਲੇ ਨੇ ਨਾ, ਚੰਗੀਆਂ ਗੱਲਾਂ ਕੀਤੀਆਂ ਵੀ ਆ। ਜਦੋਂ ਆਪਾਂ ਲਾਈਵਲੀ ਗੱਲਾਂ ਕਰਦੇ ਆ, ਸਮਾਜ ਦੀਆਂ ਗੱਲਾਂ ਕਰਦੇ ਆ, ਤੇ ਉਹ ਉਹੀ ਗੀਤ ਬਣ ਜਾਂਦੇ ਆ। ਹਰ ਕੋਈ ਕਹਿੰਦਾ, ਆਡੀਅੰਸ ਯੰਗ ਬੱਚਾ ਵੀ ਕਹਿ ਰਿਹਾ, ਅਹ ਕਾਲਜਾਂ ਵਾਲੇ ਬੱਚੇ ਵੀ ਕਹਿ ਰਹੇ, ਇਹ ਇਹ ਗੀਤ ਮੇਰੇ ਵਾਸਤੇ ਬਣਿਆ। ਹੁਣ ਅਸੀਂ ਆ ਚੰਡੀਗੜ੍ਹ ਯੂਨੀਵਰਸਿਟੀ ਸ਼ੂਟ ਕੀਤਾ, ਸਾਰੇ ਬ- ਕੋਈ ਪ੍ਰੋਫੈਸ਼ਨ ਨਹੀਂ ਬੱਚੇ, ਉਹ ਸਾਰੇ ਉੱਥੇ ਪਰਫਾਰਮ ਕਰਦੇ ਆ। ਤੇ I I very thankful to Sandhu Satnam Sandhu Sahib, ਉਹਨਾਂ ਦੀ ਜਿਹੜੀ ਲੋਬੀ ਆ ਕਿ ਉਹਨਾਂ ਨੇ ਸਾਨੂੰ ਇੰਨੇ ਵਧੀਆ ਆਰਟਿਸਟ ਦਿੱਤੇ, ਇੰਨੀ ਵਧੀਆ ਲੋਕੇਸ਼ਨ ਦਿੱਤੀ। ਤੇ ਧੰਨਵਾਦ ਦਰਸ਼ਨ ਔਲਖ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਦੀ ਖਾਸ ਸੀਗੀ ਬਾਈ ਜੀ ਮੈਂ ਵੀਡੀਓ ਬਣਾਉਣਾ, ਹਰਜੀਤ ਗੁੱਡੂ ਜੀ ਦਾ, ਪੰਨਾ ਲਾਲ ਜੀ ਦਾ ਤੇ ਈਜ਼ੀ ਵੇ ਗੁਰਤੇਜ ਸੰਧੂ ਦਾ, ਕਿ ਜਿਨ੍ਹਾਂ ਨੇ ਇਹ ਗੁਲਦਸਤਾ ਤੁਹਾਡੀ ਕਚਹਿਰੀ 'ਚ ਪੇਸ਼ ਕੀਤਾ।
ਸਟਾਈਲ ਤੋਂ ਤੁਸੀਂ ਜਮਾਂ ਸੇਮ ਰੱਖਿਆ ਤੁਸੀਂ, ਜੇ ਅੱਜ ਤੋਂ ਵੀਹ ਤੀਹ ਸਾਲ ਪਿੱਛੇ ਵੀ ਚੱਲ ਜਾਈਏ ਉਦਾਂ ਹੀ ਮੁੱਛ ਕੁੰਡੀ ਸੇਮ ਅੱਜ ਜਮਾਂ ਕਾਇਮ।
ਉਤਨਾ ਹੀ ਠੀਕ ਕਾਇਮ ਕੰਮ ਸਟੇਸ਼ਨ ਹੈ ਨਾ ਫਿਰ
ਹਾਂ
ਜਦੋਂ
ਮੇਰਾ ਅਗਲਾ ਸਵਾਲ ਆ, ਬੜੀ ਖੁਸ਼ੀ ਦੀ ਗੱਲ ਹੁੰਦੀ ਆ, ਤੁਸੀਂ ਤਵਿਆਂ ਦੇ ਦੌਰ ਤੋਂ ਸ਼ੁਰੂ ਕੀਤਾ, ਰੀਲਾਂ ਦਾ ਯੁੱਗ ਆਇਆ ਤੇ ਅੱਜ ਰੀਲਾਂ ਦੇ ਯੁੱਗ ਦੇ ਵਿੱਚ ਤੁਸੀਂ ਕਿਵੇਂ ਆਪ ਨੂੰ ਆਪਣੇ ਆਪ ਨੂੰ ਵੇਖਦੇ ਹੋ ਤੁਸੀਂ ਉਹ
ਬਹੁਤ ਚੰਗਾ ਸਮਝਦੇ ਹਾਂ। ਸਾਡੇ ਟਾਈਮ ਤੇ ਮੀਡੀਆ ਨਹੀਂ ਹੁੰਦੇ, ਇੱਕ ਹਜ਼ਾਰ ਰੁਪਏ ਦੀ ਐਡ ਲਾ ਦਿਓ ਅਖਬਾਰ 'ਚ ਤੇ ਲੋਕੀ ਰਸ਼ ਟੂ ਮਾਰਕੀਟ। ਉਦੋਂ ਕਲਾਕਾਰ ਕਿੰਨੇ ਸੀ? ਅਸੀਂ ਅੱਠ ਦਸ ਕਲਾਕਾਰ ਸੀ, ਠੀਕ ਹੈ ਨਾ? ਤੁਸ਼ਟੀ ਕੌਣ ਸੀਗਾ, ਠੀਕ ਹੈ। ਹੁਣ ਮੀਡੀਆ ਇੰਨਾ ਹੋ ਗਿਆ, ਸ- ਅੱਜ ਚੀਜ਼ ਆਈ ਹੈ ਅ, ਅੱਧੇ ਹੁਣ ਤੁਹਾਡੇ ਚੈਨਲਾਂ ਤੇ ਹਰ ਹਰ ਘਰ 'ਚ ਪਹੁੰਚ ਜਾਣਾ, ਠੀਕ ਹੈ। ਉਦੋਂ ਸਾਧਨ ਕੋਈ ਨਹੀਂ ਸੀਗੇ। ਇੱਕ ਇੱਕ ਪਿੰਡ 'ਚ ਜੇ ਅ, ਖਰੜ ਖਾੜਾ ਲੱਗਾ ਤੇ ਚੰਡੀਗੜ੍ਹੋਂ ਲੋਕੀ ਸਾਈਕਲਾਂ ਤੇ ਜਾ ਰਹੇ ਆ। ਇੱਕ ਕਸ਼ਿਸ਼ ਸੀਗੀ ਕਲਾਕਾਰ ਨੂੰ ਵੇਖਣਾ, ਕੋਲੋਂ ਦੀ ਵੇਖਣਾ। ਉਹ ਚੀਜ਼ਾਂ ਇਹ ਮੀਡੀਆ ਨੇ ਬਹੁਤ ਨੇੜੇ ਕਰਤੀਆਂ, ਕਲਚਰ ਨੇੜੇ ਕਰਤਾ। ਆਪਣੀ ਪੰਜਾਬੀ ਇੰਡਸਟਰੀ ਦੇਖੋ ਕਿੰਨੀ ਗਲੋ ਕਰ ਗਈ। ਆਪਾਂ ਭਿੜਦੇ ਹਾਂ, ਆਪਾਂ ਇਸ ਵੇਲੇ ਹਿੰਦੀ ਇੰਡਸਟਰੀ ਨਾਲ ਭਿੜ ਰਹੇ ਹਾਂ ਪੂਰੇ। ਇਹ ਉਹਦੀ ਕਿਰਪਾ ਹੀ ਹੈ। ਕੋਈ ਚੰਗਾ ਆਪਾਂ ਸਮਾਜ 'ਚ ਚੰਗੀਆਂ ਚੀਜ਼ਾਂ ਦਿੰਦੇ ਹਾਂ, ਨਸ਼ੇ ਤੋਂ ਰਹਿਤ ਦਿੰਦੇ ਹਾਂ, ਫਿਰ JAWANIYE BALLE NI BALLE।
ਤੁਸੀਂ ਕਿਉਂ ਨਹੀਂ ਕੀਤਾ ਵੀ ਬਹੁਤ ਹਿੱਟ ਤੋਂ ਹਿੱਟ ਰਹੇ ਹੋ ਵੀ ਛੱਡ ਕੇ ਕਿਤੇ ਬਾਹਰ ਜਾ ਕੇ ਸੈੱਟ ਹੋ ਜਾਈਏ, ਕਿਤੇ ਬੰਬੇ ਜਾ ਕੇ ਰਹਿਣ ਲੱਗ ਜਾਈਏ, ਤੁਸੀਂ ਕਿਉਂ ਨਹੀਂ ਪੰਜਾਬ ਛੱਡਿਆ?
ਨਹੀਂ ਨਹੀਂ, ਜੋ ਪੰਜਾਬ ਵਰਗੀ ਰੀਸ ਨਹੀਂ। ਮੈਨੂੰ ਪੰਜਾਹ ਸਾਲ ਹੋ ਗਏ ਆ, ਉਹੀ ਅਮਰੀਕਾ ਅਮਰੀਕਾ ਵੀ ਵੇਖ ਲਿਆ, ਪਰ ਇੰਨੀ ਜਨਤਾ ਇਕੱਠੀ ਨਹੀਂ ਕਰ ਸਕਦੇ ਉਹਦੀ ਉੱਥੇ ਸੱਜਣਾ ਮਿੱਤਰਾਂ ਨੂੰ। ਮੈਂ ਸਾਰੇ ਸੱਜਣ ਮਿੱਤਰ ਉਹੀ ਬੁਲਾਏ ਜਿਹੜੇ ਮੈਨੂੰ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਜਾਣਦੇ ਆ। ਉਹ ਭਾਵੇਂ ਰਾਈਟਰ ਹੈ, ਭਾਵੇਂ ਗੀਤਕਾਰ ਹੈ, ਭਾਵੇਂ ਮੇਰਾ ਦੋਸਤ ਹੈ, ਉਹਨਾਂ 'ਚ ਨਿੱਘ ਬੜਾ। ਕੋਈ ਖੰਨੇ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਜਲੰਧਰੋਂ ਆਇਆ, ਇਹ ਨਿੱਘ ਵਾਲੇ ਬੰਦੇ ਆਉਂਦੇ ਆ। ਇਹੀ ਯਾਰੀ ਤੇ ਸਰਦਾਰੀ ਆਉਂਦੀ ਕਿਸੇ ਨੂੰ ਰਾਤ।
Thank you Bhai so much.
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।